ਫਿਕਰ ਕਰਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਜਦੋਂ ਤੱਕ ਬਾਬਾ ਦੀਪ ਸਿੰਘ ਜੀ ਨੇ ਬਾਂਹ ਫੜੀ ਹੋਈ ਤੁਹਾਡੀ, ਕੋਈ ਕੁਝ ਵੀ ਨਹੀਂ ਕਰ ਸਕਦਾ ਗਲਤ ਇੱਥੇ। ਭਾਵੇਂ ਸਾਰਾ ਸੰਸਾਰ ਤੁਹਾਨੂੰ ਮਾਰਨਾ ਚਾਹੁੰਦਾ ਹੋਵੇ, ਪਰ ਜਦੋਂ ਤੱਕ ਬਾਬਾ ਦੀਪ ਸਿੰਘ ਜੀ ਤੁਹਾਡੀ ਰਾਖੀ ਕਰ ਰਹੇ ਹੈ, ਕੋਈ ਵਾਲ ਤੱਕ ਨਹੀਂ ਵਿੰਗਾ ਕਰ ਸਕਦਾ।
ਜਿਹੜੀਆਂ ਸੰਗਤਾਂ ਸੱਚੇ ਦਿਲੋਂ ਬਾਬਾ ਦੀਪ ਸਿੰਘ ਨੂੰ ਪਿਆਰ ਕਰਦੀਆਂ, ਉਹ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਆਓ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀਏ ਕਿ ਬਾਬਾ ਜੀ, ਭਰੋਸਾ ਤੁਹਾਡੇ ਤੇ ਹੀ ਹੈ, ਜੋ ਕਰਨਾ ਤੁਸੀਂ ਉਹ ਕਰਨਾ, ਹੋਰ ਕੋਈ ਕੁਝ ਕਰ ਨਹੀਂ ਸਕਦਾ। ਮੇਰਾ ਕੋਈ ਦੋਸਤ ਨਹੀਂ ਹੈਗਾ, ਕੋਈ ਰਿਸ਼ਤੇਦਾਰ ਨਹੀਂ, ਸਭ ਕੁਝ ਤੁਸੀਂ ਹੋ ਬਾਬਾ ਜੀ। ਬਾਬਾ ਦੀਪ ਸਿੰਘ ਤੇ ਭਰੋਸਾ ਰੱਖੋ ਤੇ ਆਪਣੀ ਜਾਨ ਤੋਂ ਵੱਧ ਕੇ ਰੱਖੋ, ਕਿਉਂਕਿ ਜ਼ਿੰਦਗੀ ਧੋਖਾ ਦੇ ਸਕਦੀ ਹੈ, ਤੁਹਾਡੇ ਯਾਰ ਧੋਖਾ ਦੇ ਸਕਦੇ ਆ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਧੋਖਾ ਦੇ ਸਕਦੇ ਆ, ਪਰ ਬਾਬਾ ਦੀਪ ਸਿੰਘ ਜੀ ਕਦੇ ਧੋਖਾ ਨਹੀਂ ਦੇ ਸਕਦੇ। ਬਾਬਾ ਦੀਪ ਸਿੰਘ ਜੀ ਨੇ ਇੱਕ ਵਾਰ ਬਾਂਹ ਫੜ ਲਈ ਤਾਂ ਸਾਰੀ ਉਮਰ ਲਈ ਫੜ ਲਈ। ਬਾਬਾ ਜੀ ਨੇ ਤੁਹਾਨੂੰ ਕੁਝ ਵੀ ਨਹੀਂ ਹੋਣ ਦੇਣਾ, ਤੁਹਾਡੀ ਰਾਖੀ ਕਰਨ ਲਈ ਬਾਬਾ ਜੀ ਬੈਠੇ ਆ। ਜਿਨ੍ਹਾਂ ਨੇ ਸੱਚੇ ਦਿਲੋਂ ਬਾਬਾ ਦੀਪ ਸਿੰਘ ਤੇ ਭਰੋਸਾ ਕੀਤਾ, ਉਹਨਾਂ ਦਾ ਬੇੜਾ ਕਦੇ ਨਹੀਂ ਡੁੱਬਿਆ ਇੱਥੇ। ਇਸ ਲਈ ਪਿਆਰ ਨਾਲ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਅਰਦਾਸ ਕਰੋ ਤੇ ਅਰਦਾਸ 'ਚ ਹਮੇਸ਼ਾ ਬਾਬਾ ਜੀ ਕੋਲੋਂ ਇਹੋ ਹੀ ਮੰਗੋ ਕਿ ਬਾਬਾ ਦੀਪ ਸਿੰਘ ਜੀ, ਤੁਸੀਂ ਮੇਰੇ ਨਾਲ ਰਹਿਣਾ, ਵਕਤ ਜਿਵੇਂ ਦਾ ਮਰਜ਼ੀ ਹੋਵੇ, ਮੇਰੀ ਬਾਂਹ ਕਦੇ ਨਾ ਛੱਡਣਾ, ਮੈਨੂੰ ਆਪਣੇ ਚਰਨਾਂ ਤੋਂ ਕਦੇ ਦੂਰ ਨਾ ਕਰਨਾ ਬਾਬਾ ਜੀ। ਫੇਰ ਦੇਖਣਾ ਬਾਬਾ ਦੀਪ ਸਿੰਘ ਤੁਹਾਡਾ ਸਾਥ ਕਦੇ ਨਹੀਂ ਛੱਡਣਗੇ, ਤੁਹਾਡੇ ਅੰਗ ਸੰਗ ਰਹਿਣਗੇ ਹਮੇਸ਼ਾ। ਭਰੋਸਾ ਰੱਖੋ, ਕੁਛ ਵੀ ਗਲਤ ਨਹੀਂ ਹੋਣ ਦੇਣਾ ਬਾਬਾ ਜੀ ਨੇ। ਬਾਬਾ ਜੀ ਨੇ ਤੁਹਾਡੀ ਜ਼ਿੰਦਗੀ 'ਚ ਬਹੁਤ ਸੁੱਖ ਲਿਖ ਦੇਣੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ।